ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਤੁਹਾਨੂੰ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਿ ਅੱਜ ਇੱਕ ਤਾਂ ਅ, ਸਾਡੇ ਕੋਲੋਂ ਫਰੀਜ਼ਰ ਆ ਗਿਆ ਜੀ, ਜੋ ਸੇਵਾ ਦੇ ਵਿੱਚ ਦੇ ਦਿੱਤਾ ਸਰਦਾਰ ਲਛਮਣ ਸਿੰਘ ਜੀ ਆਣਪੁਰ ਪਿੰਡ ਤੋਂ ਜੀ। ਤੇ ਇੱਕ ਨਾਲ ਹੀ ਸਾਡੇ ਕੋਲ ਕੁਛ ਸੇਵਾ ਪਈ ਸੀ, ਜਿਹਦੇ ਨਾਲ ਅਸੀਂ ਆਹ ਚਾਦਰਾਂ ਵਗੈਰਾ ਪਵਾ ਤੀਆਂ ਇੱਥੇ, ਜਿਹਦੇ ਲਈ ਸਾਨੂੰ ਸਟੋਰ ਦੀ ਬੜੀ ਪ੍ਰੋਬਲਮ ਸੀ ਕਿ ਸਟੋਰ ਦਾ ਇੱਥੇ ਸਮਾਨ ਰੱਖਿਆ ਜਾਊ। ਕੁਛ ਥੋੜ੍ਹਾ ਜਿਹਾ ਰੱਖਤਾ, ਕੁਛ ਪੇਟੀਆਂ ਪੁੱਟੀਆਂ ਸਾਈਡਾਂ 'ਤੇ ਪਈਆਂ ਨੇ, ਜੋ ਕੱਲ੍ਹ ਨੂੰ ਰੱਖ ਦਿੱਤੀਆਂ ਜਾਣਗੀਆਂ। ਜੋ ਸ਼ੈੱਡ 'ਤੇ ਵੀ ਕੁਛ ਖਰਚਾ ਆ ਗਿਆ ਨਾ ਜੀ, ਜੋ ਸੇਵਾ ਵੀ ਸੀ ਸਾਡੇ ਕੋਲੇ। ਤੇ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਦੋ ਤਿੰਨ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਅਸੀਂ ਅਸਲ ਦੇ ਵਿੱਚ ਤਾਂ ਇੱਥੇ ਮਤਲਬ ਸਾਰੀ ਜਗ੍ਹਾ ਦੇ ਵਿੱਚ ਲੈਂਟਰ ਹੀ ਪਾਉਣਾ ਚਾਹੁੰਦੇ ਹਾਂ, ਜਿਹਦੇ ਲਈ ਸਾਨੂੰ ਸੇਵਾ ਤੇ ਤੁਹਾਡੇ ਸਾਥ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ, ਜਿਹਦੇ ਵਿੱਚ ਸਾਨੂੰ ਸੀਮੈਂਟ, ਰੇਤਾ, ਬਜਰੀ, ਸਰੀਏ ਦੀ ਲੋੜ ਆ, ਤਾਂ ਕਿ ਇਹਨਾਂ ਵੀਰਾਂ ਵਾਂਗ, ਇਹਨਾਂ ਭਰਾਵਾਂ ਵਾਂਗ, ਇਹਨਾਂ ਬਜ਼ੁਰਗਾਂ ਵਾਂਗ ਅਸੀਂ ਹੋਰਾਂ ਦੀ ਵੀ ਸੇਵਾ ਸੰਭਾਲ ਕਰ ਸਕੀਏ, ਤਾਂ ਕਿ ਕੋਈ ਵੀ ਲੋੜ ਅਨੁਸਾਰ ਜਿਵੇਂ ਕੋਈ ਫੁੱਟ ਵਾਸਤੇ ਨਾ ਪਿਆ ਰਹਿ ਜਾਵੇ, ਕੋਈ ਕਿਸੇ ਤਰ੍ਹਾਂ ਲਵਾਰਸ ਨਾ ਪਿਆ ਰਹਿ ਜਾਵੇ। ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਜ਼ਰੂਰ ਦੱਸਣਾ ਕਿਤੇ ਕੋਈ ਬਜ਼ੁਰਗ ਜਾਂ ਵੀਰ ਜਾਂ ਸਾਡਾ ਭਰਾ ਕੋਈ ਕੋਈ ਸੜਕ 'ਤੇ ਪਿਆ ਨਾ ਰਹਿ ਜਾਵੇ, ਕੋਈ ਲਵਾਰਸ ਬੇਸਹਾਰਾ ਨਾ ਪਿਆ ਰਹਿ ਜਾਵੇ। ਕੋਈ ਵੀ ਹੈਗਾ ਤਾਂ ਸਾਨੂੰ ਜ਼ਰੂਰ ਕਾਲ ਕਰਨੀ, ਜ਼ਰੂਰ ਦੱਸਣਾ, ਕਿਉਂਕਿ ਜੇ ਸੇਵਾ ਸ਼ੁਰੂ ਕੀਤੀ ਹੈ ਤਾਂ ਅਸੀਂ ਸੇਵਾ ਇਹਨਾਂ ਬਜ਼ੁਰਗਾਂ ਲਈ, ਵੀਰਾਂ ਲਈ, ਭਰਾਵਾਂ ਲਈ ਹੀ ਸੇਵਾ ਸ਼ੁਰੂ ਕੀਤੀ ਆ, ਤਾਂ ਕਿ ਉਹਨਾਂ ਦੀ ਸੇਵਾ ਤੇ ਸੰਭਾਲ ਕਰ ਸਕੀਏ। ਤਕਰੀਬਨ ਸਾਡੇ ਕੋਲ ਪੰਦਰਾਂ ਦੇ ਕਰੀਬ ਪਰਿਵਾਰ ਦੇ ਮੈਂਬਰ ਰਹਿ ਰਹੇ ਨੇ ਇੱਥੇ, ਜਿਨ੍ਹਾਂ ਦੀ ਸੇਵਾ ਸੰਭਾਲ ਹੋ ਰਹੀ ਆ, ਜਿਨ੍ਹਾਂ ਵਿੱਚ ਇੱਕ ਬਾਪੂ ਹੈਗਾ ਸਾਡੇ ਕੋਲ, ਜਿਨ੍ਹਾਂ ਦੀ ਬਿਲਕੁਲ ਨਿਗਾਹ ਹੈ ਨਹੀਂ, ਨੇਤਰਹੀਣ ਨੇ ਵਿਚਾਰੇ। ਤੇ ਕੁਝ ਦੋ ਤਿੰਨ ਵੀਰ ਇਹੋ ਜਿਹੇ ਨੇ ਜੋ ਲਵਾਰਸ ਹਾਲਾਤਾਂ ਦੇ ਵਿੱਚ ਮਿਲੇ ਸੀ, ਬੇਸਹਾਰਾ ਮਤਲਬ ਮਿਲੇ ਸੀਗੇ, ਜਿਨ੍ਹਾਂ ਦੀ ਜਿਨ੍ਹਾਂ ਦੇ ਪਰਿਵਾਰ ਹਜੇ ਤੱਕ ਨਹੀਂ ਮਿਲੇ ਹੈਗੇ। ਤੇ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜੇ ਅੱਜ ਤੱਕ ਜਿਨ੍ਹਾਂ ਵੀਰਾਂ ਨੇ ਪੇਜ ਫੋਲੋ ਨਹੀਂ ਕੀਤਾ, ਉਹਨੂੰ ਪੇਜ ਨੂੰ ਜ਼ਰੂਰ ਫੋਲੋ ਕਰਨਾ, ਤਾਂ ਕਰਕੇ ਤੁਹਾਡੇ ਤੱਕ ਜੋ ਵੀ ਵੀਡੀਓ ਬਣਾਉਂਦੇ ਆ, ਜੋ ਵੀ ਆਉਣਗੀਆਂ, ਜੋ ਵੀ ਬੇਸਹਾਰਾ ਜਾਂ ਕੋਈ ਵੀ ਆਉਂਦੀਆਂ ਨੇ ਸਾਡੇ ਕੋਲ ਵੀਡੀਓ ਬਣਾਉਂਦੇ ਆ ਸੇਵਾ ਲਈ ਜਾਂ ਜੋ ਵੀ ਨੇ, ਉਹਨਾਂ ਦਾ ਤੁਹਾਨੂੰ ਪਤਾ ਲੱਗਦਾ ਰਹੇ। ਜ਼ਰੂਰ ਪੇਜ ਨੂੰ ਫੋਲੋ ਕਰਨਾ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੀਰ ਬਣ ਕੇ, ਬੇਨਤੀ ਹੈ ਸਾਡੀ। ਤੇ ਅਸੀਂ ਇਹ ਸ਼ੈੱਡ ਪਾਉਣਾ ਚਾਹੁੰਦੇ ਹਾਂ ਇੱਥੇ, ਅ, ਆਪਣੇ ਅ, ਲੈਂਟਰ ਵਗੈਰਾ ਪਾਉਣਾ ਚਾਹੁੰਦੇ ਵੀ ਲੈਂਟਰ ਪੈ ਜਾਵੇ, ਤਾਂ ਕਰਕੇ ਇੱਥੇ ਸਰੀਆ, ਰੇਤਾ, ਬਜਰੀ ਆਦਿ ਦੀ ਬਹੁਤ ਹੀ ਜ਼ਿਆਦਾ ਲੋੜ ਆ। ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜ਼ਰੂਰ ਥੋੜ੍ਹੇ ਤੋਂ ਥੋੜ੍ਹਾ ਕਰਕੇ ਸਹਿਯੋਗ ਦਿੱਤਾ ਜਾਵੇ, ਤਾਂ ਕਿ ਇਹਨਾਂ ਵੀਰਾਂ ਭਰਾਵਾਂ ਵਾਂਗ ਅਸੀਂ ਉਹਨਾਂ ਦੀ ਵੀ ਸੇਵਾ ਕਰ ਸਕੀਏ। ਕੋਈ ਵੀ ਬੇਸਹਾਰਾ ਤਾਂ ਸਾਨੂੰ ਜ਼ਰੂਰ ਫੋਨ ਕਰਕੇ ਦੱਸਣਾ। ਬੇਨਤੀ ਹੈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।